ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਹਰੀਆਂ ਮਿਰਚਾਂ ਖਵਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਹਰੀਆਂ ਮਿਰਚਾਂ ਖਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਅੰਬੀਆਂ ਦਾ ਬਾਗ ਲਵਾ ਦਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਅੰਬੀਆਂ ਦਾ ਬਾਗ ਲਵਾ ਦਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਅਮਰੂਦਾਂ ਦਾ ਬਾਗ ਲਵਾ ਦਾਂ। ਜੇ ਕਿਤੇ ਅੱਜ ਮੇਰੇ ਮਾਹੀ ਨੇ ਆਉਣਾ, ਤੈਨੂੰ ਅਮਰੂਦਾਂ ਦਾ ਬਾਗ ਲਵਾ ਦਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ। ਟਾਹਲੀ ਉੱਤੇ, ਟਾਹਲੀ ਉੱਤੇ ਬਹਿ ਜਾ ਤੋਤਿਆ ਵੇ, ਤੇਰੇ ਰੰਗ ਦਾ ਮੈਂ ਸੂਟ ਸਵਾਵਾਂ।